ਲੈ ਬਾਈ ਦਾ ਝੂਟੇ ਲਈ ਜਾਂਦੇ ਆ।
ਆ ਗਿਆ ਬਿੱਲਾ, ਫੇਰ ਆ ਗਿਆ। ਲੈ ਬਿੱਲਾ, ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ, ਠੀਕ ਆ?
ਹਾਂਜੀ, ਲਿਆਂਦੀ ਕਿ ਨਵੀਂ ਵੈਰਾਈਟੀ?
ਆ ਆਪਾਂ ਫਿਰ ਆਨੰਦ ਲਿਆਂਦਾ ਵਾ, ਝੂਟੇ ਲਈ ਜਾਂਦੇ ਆਪਾਂ ਤਾਂ ਹੈ ਨਵੀਆਂ ਨਵੀਆਂ ਚੀਜ਼ਾਂ ਤੇ।
ਹੋਰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੈਗੇ ਬਾਈ ਜੀ?
ਹੈਗੇ ਆ।
ਲਿਆਂਦਾ ਕੋਈ ਨਵੀਂ ਵੈਰਾਈਟੀ ਕਿ ਨਹੀਂ?
ਲਿਆਂਦੀ, ਆਜੋ ਅੰਦਰ ਆਜੋ।
ਲੈ ਬਾਈ ਦਾ ਝੂਟੇ ਲਈ ਜਾਂਦੇ ਆ।
ਆ ਗਿਆ ਬਿੱਲਾ, ਫੇਰ ਆ ਗਿਆ। ਲੈ ਬਿੱਲਾ, ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ, ਠੀਕ ਆ?
ਹਾਂਜੀ, ਲਿਆਂਦੀ ਕਿ ਨਵੀਂ ਵੈਰਾਈਟੀ?
ਆ ਆਪਾਂ ਫਿਰ ਆਨੰਦ ਲਿਆਂਦਾ ਵਾ, ਝੂਟੇ ਲਈ ਜਾਂਦੇ ਆਪਾਂ ਤਾਂ ਹੈ ਨਵੀਆਂ ਨਵੀਆਂ ਚੀਜ਼ਾਂ ਤੇ।
ਹੋਰ ਹਾਂਜੀ, ਫਿਰ ਦਿਖਾਓ ਬਾਈ ਕੀ ਵੈਰਾਈਟੀ ਲੈ ਕੇ ਆਂਦੀ ਫਿਰ ਨਵੀਂ?
ਇੱਕ ਬਿੱਲਿਆ ਆਪਾਂ ਲਿ- ਝੂਲੇ ਲਿਆਂਦੇ ਨਵੇਂ। ਇਹਦੇ ਵਿੱਚ ਆਪਣਾ ਨਾ ਗੋਦਾਮ ਦੇ ਵਿੱਚ ਆਪਣੇ ਸਟਾਕ ਜਿਹੜਾ ਪਿਆ, ਇਹ ਸੈਂਪਲ ਵਾਸਤੇ ਆਪਾਂ ਦੋ ਦੋ ਪੀਸ ਲਾਏ ਆ। ਹਾਂ, ਕਿਵੇਂ ਦਿੰਦਾ ਨਜ਼ਾਰਾ ਕਿ ਨਹੀਂ?
ਪੂਰੇ ਆਨੰਦ।
ਆਨੰਦ ਆ। ਤੇ ਇਹ ਆਪਾਂ ਲਿਆਂਦੇ ਝੂਲੇ, ਇਹਦੇ ਵਿੱਚ ਦੋ ਵੈਰਾਈਟੀਆਂ ਲਿਆਂਦੀਆਂ ਆਪਾਂ।
ਹਾਂਜੀ।
ਦਸ ਪੰਦਰਾਂ ਪੀਸ ਆਪਣੀ ਹੋਰ ਡ- ਆਪਣੇ ਗੋਡਾਊਨ ਦੇ ਵਿੱਚ ਪਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਆ ਜਾਓ। ਇਸ ਤੋਂ ਇਲਾਵਾ ਆਪਾਂ ਲਿਆਂਦੀ ਚੇਅਰ, ਆਹ ਚੇਅਰ ਆ ਗਈ। ਇਹ ਦਫ਼ਤਰ ਵਾਸਤੇ, ਜਿਵੇਂ ਦਫ਼ਤਰ ਦੇ ਵਿੱਚ ਕੰਮ ਲੈਣਾ ਜਾਂ ਜ਼ਿਆਦਾ ਕੁਰਸੀਆਂ ਆਪਾਂ ਰੱਖਣੀਆਂ, ਠੀਕ ਆ?
ਹਾਂਜੀ।
ਕੁਰਸੀ ਰੱਖਣੀ, ਇਹ ਫੋਲਡਿੰਗ ਕੁਰਸੀ ਆ, ਇੱਦਾਂ ਇੱਦਾਂ ਫੋਲਡ ਹੋ ਜਾਂਦੀ ਆ। ਜਿਵੇਂ ਦਸ ਕੁਰਸੀਆਂ ਤੁਸੀਂ ਰੱਖਣੀਆਂ, ਇੱਕ ਕੁਰਸੀ ਇਹਨਾਂ ਥਾਂ ਰੁਕੂਗੀ। ਇਹ ਵੈਰਾਈਟੀ ਲਿਆਂਦੀ ਨਵੀਂ ਆਪਾਂ, ਦਫ਼ਤਰ ਦੇ ਵਿੱਚ ਰੱਖ ਲਓ, ਹੋਰ ਘਰੇਲੂ ਵਰਤਣ ਵਾਸਤੇ ਰੱਖ ਲਓ, ਜ਼ਿਆਦਾ ਜਿਵੇਂ ਆਪਣੇ ਰਿਸ਼ਤੇਦਾਰ ਆ ਜਾਂਦੇ ਆ, ਪਾਰਕ ਦੇ ਵਿੱਚ ਰੱਖਣੀਆਂ, ਉੱਥੇ ਰੱਖ ਲਓ।
ਹਾਂਜੀ।
ਆਹ ਦਿਖਾ ਦਿਓ ਸਾਰੀਆਂ ਜਸਪ੍ਰੀਤ, ਆਹ ਸਾਰੀਆਂ ਕੁਰਸੀਆਂ ਪਈਆਂ। ਇਸ ਤੋਂ ਇਲਾਵਾ ਆਪਣੇ ਕੋਲੇ ਆ ਗਏ ਬਾਰ ਸਟੂਲ। ਆਹ ਬਾਰ ਸਟੂਲ ਲੈ ਕੇ ਆਂਦੇ ਆਪਾਂ ਨਵੇਂ। ਇਹ ਵੈਰਾਈਟੀ ਆਪਾਂ ਸਪੈਸ਼ਲ ਤਿਆਰ ਕਰਾਈ ਆ। ਇਹਦੇ ਵਿੱਚ ਜਿਵੇਂ ਅੱਗੇ ਰਿੰਗ ਲੱਗਦਾ ਸੀ ਇੱਥੇ ਇੱਕ, ਇਹ ਦੋ ਦੋ ਰਿੰਗ ਲਵਾਏ ਆਪਾਂ, ਸਪੈਸ਼ਲ ਤਿਆਰ ਕਰਾਈ ਆ।
ਹਾਂਜੀ।
ਤੇ ਤਵਾ ਵੀ ਮੋਟਾ ਲਵਾਇਆ ਤੇ ਰੇਟ ਵੀ ਬਹੁਤ ਵਾਜਬ।
ਇੰਨਾ ਕੀ ਰਹਿੰਦਾ?
ਨਹੀਂ ਨਹੀਂ, ਇਹ ਉੱਚਾ ਹੋ ਜਾਂਦਾ। ਜਿਵੇਂ ਇਹ ਉੱਚਾ ਤੁਸੀਂ ਭਾਵੇਂ ਦੋ ਫੁੱਟ ਕਰ ਲਓ, ਇਹਨੂੰ ਢਾਈ ਫੁੱਟ ਕਰ ਲਓ, ਇਹ ਇੱਥੇ ਚਲਾ ਜਾਂਦਾ ਵੇ।
ਕਿਹੜੇ ਕਿਹੜੇ ਕੰਮ ਇਹਦੇ?
ਕੰਮ ਇਹਦੇ ਬਥੇਰੇ ਆ। ਜਿਵੇਂ ਆਪਾਂ ਰਸੋਈ ਦੇ ਵਿੱਚ ਕੰਮ ਲੈ ਲਈਏ, ਕਈਆਂ ਸਾਡੇ ਬੀਬੀਆਂ ਭੈਣਾਂ ਤੋਂ ਮੰਨ ਲਓ ਖੜ੍ਹ ਕੇ ਰੋਟੀ ਨਹੀਂ ਲਹਿੰਦੀ, ਹਨਾ, ਉਹ ਰਸੋਈ ਦੇ ਵਿੱਚ ਆਪਾਂ ਕੰਮ ਲੈ ਸਕਦੇ ਹਾਂ। ਫਿਰ ਇਹਦੇ ਵਿੱਚ ਆਪਾਂ ਬਾਰ ਬਾਰ ਸਟੂਲ ਹੀ ਵੱਜਦੇ ਆ, ਬੀਅਰ ਬਾਰ ਸਟੂਲ, ਤੇ ਉਸ ਆਪਾਂ ਉੱਥੇ ਕੰਮ ਲੈ ਸਕਦੇ ਹਾਂ। ਹੋਰ ਆਪਾਂ ਦੁਕਾਨ ਤੇ, ਸ਼ੌਪ ਤੇ ਜਗ੍ਹਾ ਘੱਟ ਹੋਵੇ, ਉੱਥੇ ਲੈ ਸਕਦੇ ਹਾਂ। ਇਹਦੇ ਵਿੱਚ ਵੈਰਾਈਟੀ ਇੱਕ ਆਪਣੇ ਕੋਲੇ ਆਹ ਨਵੀਂ ਲਿਆਂਦੀ, ਇਹ ਵੀ ਬਹੁਤ ਵਧੀਆ। ਇਹਦਾ ਸ਼ੱਕਰ ਇੱਧਰਲੇ ਪਾਸੇ ਇਹ ਵੀ ਉੱਚੀ, ਇੰਨੀ ਉੱਚੀ ਇਹ ਹੋ ਜਾਂਦੀ ਹੈ। ਇਹ ਨਵੀਂ ਨਵੀਆਂ ਵੈਰਾਈਟੀਆਂ ਆਪਾਂ ਲਿਆਂਦੀਆਂ ਸਾਰੀਆਂ। ਇੱਕ ਆਹ ਆ ਗਿਆ, ਆਹ ਇਹਦੇ ਵਿੱਚ ਸਾਰੀ ਵੈਰਾਈਟੀ ਨਵੀਂ ਆ ਗਈ। ਤਾਂ ਦੋਸਤੋ, ਨਵੀਆਂ ਨਵੀਆਂ ਵੈਰਾਈਟੀਆਂ ਆਪਾਂ ਲਿਆਂਦੀਆਂ ਤੇ ਨਵੀਆਂ ਵੈਰਾਈਟੀਆਂ ਤੁਸੀਂ ਪਹੁੰਚਣਾ ਕਿੱਥੇ ਆ? Sukhjeet furniture showroom, Zira road, Kot ise Khan ਤੇ ਪਹੁੰਚੋ ਤੇ ਨਵੀਆਂ ਨਵੀਆਂ ਵੈਰਾਈਟੀਆਂ ਖਰੀਦਣ ਵਾਸਤੇ ਇੱਕ ਵਾਰੀ ਮੌਕਾ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।